ਸਾਧ ਸੰਗਤ ਜੀ, ਪਿਆਰ ਸੇ ਬੋਲੀਏ।
ਧੰਨ ਨਿਰੰਕਾਰ ਜੀ।
ਸਮਾਗਮ ਦਾ ਸੌਂਗ ਹੈ ਜੀ, ਸੁਣ ਕੇ ਜਰਾ। ਆ ਗਿਆ ਸਮਾਗਮ ਹੈ ਜਾਣਾ ਸੰਤੋ ਸਾਰਿਆਂ ਨੇ, ਕੋਈ ਵੀ ਨਾ ਪਿੱਛੇ ਰਹਿ ਜਾਵੇ।
ਉਹ ਆ ਗਿਆ ਸਮਾਗਮ ਹੈ ਜਾਣਾ ਸੰਤੋ ਸਾਰੇ ਆਣੇ, ਕੋਈ ਵੀ ਨਾ ਪਿੱਛੇ ਰਹਿ ਜਾਵੇ।
ਭਾਈਚਾਰਾ ਕਾਇਮ ਕਰੋ ਜੱਗ ਉੱਤੇ ਸੰਤੋ, ਮੇਰੇ ਗੁਰੂ ਦਾ ਆਦੇਸ਼ ਐਸਾ ਆਵੇ।
ਉਹ ਭਾਈਚਾਰਾ ਕਾਇਮ ਕਰੋ ਜੱਗ ਉੱਤੇ ਸੰਤੋ, ਮੇਰੇ ਗੁਰੂ ਦਾ ਆਦੇਸ਼ ਐਸਾ ਆਵੇ।
ਬੱਸ ਤੇ ਟਰੱਕ ਦੀਆਂ ਸੀਟਾਂ ਲਿਖਵਾ ਦਿਓ।
ਅੱਧੇ ਪੈਸੇ ਅੱਜ ਤੋਂ ਹੀ ਜਮਾ ਕਰਵਾ ਦਿਓ।
ਬੱਸ ਤੇ ਟਰੱਕ ਦੀਆਂ ਸੀਟਾਂ ਲਿਖਵਾ ਦਿਓ।
ਅੱਧੇ ਪੈਸੇ ਅੱਜ ਤੋਂ ਹੀ ਜਮਾ ਕਰਵਾ ਦਿਓ।
ਕਰਨਾ ਨੀ ਖਰਚ ਫਜ਼ੂਲ ਉੱਥੇ ਜਾ ਕੇ, ਹਰ ਸੰਤ ਇਹ ਗੱਲ ਸਮਝਾਵੇ।
ਉਹ ਆ ਗਿਆ ਸਮਾਗਮ ਹੈ ਜਾਣਾ ਸੰਤੋ ਸਾਰੇ ਆਣੇ, ਕੋਈ ਵੀ ਨਾ ਪਿੱਛੇ ਰਹਿ ਜਾਵੇ।
ਭਾਈਚਾਰਾ ਕਾਇਮ ਕਰੋ ਜੱਗ ਉੱਤੇ ਸੰਤੋ, ਮੇਰੇ ਗੁਰੂ ਦਾ ਆਦੇਸ਼ ਐਸਾ
ਆਵੇ। ਸਾਧ ਸੰਗਤ ਜੀ, ਪਿਆਰ ਸੇ ਕਹੀਏ।
ਧੰਨ ਨਿਰੰਕਾਰ ਜੀ।